ਹਾਂਜੀ, ਅੱਜ ਆਪਾਂ ਭਰਾ ਰਹੇ ਹਾਂ ਆਪਣੀ ਦੁਕਾਨ ਤੋਂ ਗੱਤਾ। ਇਹ ਗੱਤਾ ਆਪਾਂ ਖੁਦ ਬਾਜ਼ਾਰ ਦੇ ਵਿੱਚੋਂ ਖਰੀਦ ਕੇ ਲੈ ਕੇ ਆਉਂਦੇ ਹੈਗੇ ਅਤੇ ਆ ਕੇ ਆਪਣੀ ਦੁਕਾਨ 'ਤੇ ਇੱਥੇ ਇਕੱਠਾ ਕਰਦੇ ਹੈਗੇ। ਡੇਲੀ ਆਪਾਂ ਬਾਜ਼ਾਰ ਦੇ ਵਿੱਚ ਗੱਤੇ ਦਾ ਗੇੜਾ ਲਾਉਂਦੇ ਹੈਗੇ। ਕੁਆਂਟਲ ਮਿਲ ਜੇ, ਦੋ ਮਿਲ ਜੇ, ਪੰਜਾਹ ਕਿੱਲੋ ਮਿਲ ਜੇ, ਜਿੰਨਾ ਮਿਲ ਜਾਂਦਾ ਆਪਾਂ ਡੇਲੀ ਡੇਲੀ ਆਪਦਾ ਲਿਆ ਕੇ ਇੱਥੇ ਇਕੱਠਾ ਕਰੀ ਜਾਂਦੇ ਹਾਂ। ਪਹਿਲਾਂ ਆਪਾਂ ਦੀਵਾਲੀ ਤੋਂ ਪਹਿਲਾਂ ਭਰਾਇਆ ਸੀ ਗੱਤਾ, ਮੈਨੂੰ ਲੱਗਦਾ ਹੋ ਗਿਆ ਆਪਾਂ ਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਗੱਤਾ ਭਰਾਏ ਨੂੰ। ਇਹ ਗੱਡੀ 'ਚ ਚੌਦਾਂ ਕੁਆਂਟਲ ਮਾਲ ਬਾਈ ਪਾ ਕੇ ਲਿਆਏ ਨੇਗੇ ਹੋਰ ਕਿਸੇ ਕਬਾੜ ਦੀ ਦੁਕਾਨ ਤੋਂ, ਬਾਕੀ ਮਾਲ ਆਪਣੀ ਦੁਕਾਨ ਤੋਂ ਲੋਡ ਕਰਿਆ ਗਾ। ਆ ਬਾਈ ਚਿਣੀ ਜਾਂਦਾ ਗੱਤਾ, ਪਲੰਦੇ ਉਹ ਥੱਲੋਂ ਲਿਆਈ ਜਾਂਦੇ ਨੇ ਦੋ ਮੁੰਡੇ, ਇੱਕ ਮੁੰਡਾ ਉੱਪਰ ਸੈੱਟ ਕਰੀ ਜਾਂਦਾ ਗਾ। ਇਹ ਗੱਡੀ ਆ ਗਈ ਸੀ ਆਪਣੇ ਕੋਲੇ ਦੁਕਾਨ 'ਤੇ ਢਾਈ ਵਜੇ, ਸ਼ਾਮ ਦੇ ਵੱਜ ਗਏ ਸਾਢੇ ਛੇ। ਇਹਨਾਂ ਨੂੰ ਤਿੰਨ ਸਾਢੇ ਤਿੰਨ ਘੰਟੇ ਦਾ ਟਾਈਮ ਲੱਗ ਗਿਆ ਗੱਡੀ ਲੋਡ ਕਰਨ ਨੂੰ। ਰੱਸੇ ਬਾਈਆਂ ਨੇ ਪੂਰੇ ਐਨ ਜਮਾਂ ਕੱਸਤੇ। ਇਹ ਜਾਊਗਾ ਮਾਲ ਮਲੇਰਕੋਟਲੇ ਪੇਪਰ ਮਿੱਲ 'ਚ। ਹੁਣ ਆਪਾਂ ਜਾਵਾਂਗੇ ਇਹਦਾ ਕੰਡਾ ਕਰਾਉਣ ਗੱਡੀ ਦਾ। ਖਾਲੀ ਦਾ ਪਹਿਲਾਂ ਆਪਾਂ ਕਰਾ ਲਿਆ ਸੀਗਾ, ਹੁਣ ਜਾਵਾਂਗੇ ਭਰੀ ਹੋਈ ਦਾ ਵਜਨ ਕਰਾਉਣ। ਇਹ ਕੰਡਾ ਕਰਾਵਾਂਗੇ ਆਪਾਂ ਕਾਤਰੋਂ ਵਾਲਾ, ਸਿਰਪੁਰ ਅਤੇ ਕਾਤਰੋਂ ਦੇ ਵਿਚਾਲੇ ਆ ਜਿਹੜਾ। ਉਸ ਤੋਂ ਬਾਅਦ ਆ ਗਿਆ ਆਪਾਂ ਕੰਡੇ 'ਤੇ, ਗੱਡੀ ਲਾ ਲਈ ਬੈਕ। ਪਹਿਲਾਂ ਪਰਾਲੀ ਵਾਲੀ ਟਰਾਲੀ ਸੀ ਇੱਕ ਮੂਹਰੇ, ਤਾਂ ਕਰਕੇ ਗੱਡੀ ਬਾਈਆਂ ਨੇ ਅੱਗੇ ਕੱਢ ਲਈ ਸੀਗੀ। ਗੱਡੀ ਕੰਡੇ 'ਤੇ ਲਾ ਕੇ ਹੁਣ ਆਪਾਂ ਦੇਖਦੇ ਹਾਂ ਆਪਣੇ ਵਾਲੇ ਮਾਲ ਦਾ ਕਿੰਨਾ ਵਜਨ ਹੁੰਦਾ ਗਾ, ਜਿਹੜਾ ਆਪਣੀ ਦੁਕਾਨ ਤੋਂ ਪਾ ਕੇ ਲਿਆਂਦਾ ਗਾ। ਇਹ ਟੋਟਲ ਵਜਨ ਹੋ ਗਿਆ ਪਝੱਤਰ ਕੁਆਂਟਲ ਪਝੱਤਰ ਕਿੱਲੋ। ਆਪਣੀ ਪਰਚੀ ਬਾਈ ਬਣਾ ਰਿਹਾ ਗਾ, ਇਹਦੇ 'ਤੇ ਆਪਣਾ weight ਆਊਗਾ ਵੀ ਕਿੰਨਾ ਹੋ ਗਿਆ। ਆਪਣਾ weight ਹੋ ਗਿਆ ਗੱਤੇ ਦਾ ਪੱਚੀ ਕੁਆਂਟਲ ਪੰਤਾਲੀ ਕਿੱਲੋ। ਸੋ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਧੰਨਵਾਦ।